ਗੁੱਡ ਮਾਰਨਿੰਗ ਜੀ, ਸਵਾਗਤ ਹੈ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਥੋੜਾ ਸਾਝਰੇ ਨਿਕਲਣ ਲੱਗੇ ਆ, 8 ਵਜੇ ਆ, 8 ਵਜੇ ਅਸੀਂ ਤੁਰਨ ਲਈ ਤਿਆਰ ਆ। ਹੁਣ ਮੁੰਡੇ ਲਿਸ਼ਕੀ ਬਿਸ਼ਕੀ ਕਰ ਰਹੇ ਆ ਆਪਦੀ, ਤੇ ਆਪਾਂ ਚੈੱਕ ਆਊਟ ਕਰਕੇ ਤੇ ਨਿਕਲਣ ਨੂੰ ਰੈਡੀ ਆ। ਅੱਜ ਪਹੁੰਚ ਜਾਂਗੇ ਪੰਜਾਬ। ਕਿਉਂ?
ਪਾਈਆਂ ਹੋਈਆਂ ਹੁੱਡੀਆਂ ਦੱਸ ਰਹੀ ਯਾਰ ਕਿ ਮੁੰਡਿਆਂ ਨੇ ਤਿਆਰੀ ਕਰ ਲਈ ਪੰਜਾਬ ਵੜਨ ਦੀ।
ਬਿਲਕੁਲ, ਨਾਲੇ ਉਹ ਵੀ ਠੰਡ ਮਹਿਸੂਸ ਹੋ ਰਹੀ ਹੈ।
ਝੋਟੇ ਸਰੀਰ ਝੋਟੇ ਸਰੀਰ ਦਬਦੇ ਕਿਤੇ ਜ਼ੋਰ ਜਮੀ ਦਬ ਗਏ
ਨਹੀਂ ਦਬ ਰਹੇ ਬਈ, ਜ਼ਮੀਨ ਦਬ ਰਹੇ ਆ।
ਮੋਟੇ ਦੇਖ ਕਿੱਥੇ ਐਡਾ ਐਡਾ ਮੋਟਾ ਚੰਮ, ਕਿੱਥੇ ਆਹ ਪੇਪਰਸ, ਕਿੰਨਾ ਕੀ ਕਰਨੀ, ਠੰਡ ਤੋਂ ਰੋਕ ਲੈਣੀ ਹੈ ਬਈ ਯਾਰ।
ਯਾਰ। ਇੰਨੀ ਠੰਡ ਵੀ ਨਹੀਂ ਹੈਗੀ, ਤੁਸੀਂ ਹੁਣ ਜਮਾਂ ਨਜ਼ਾਰੇ ਕਰ।
ਨਹੀਂ ਇੰਨੀ ਨਹੀਂ ਹੈਗੀ, ਠੀਕ ਠੀਕ ਠੰਡ ਤਾਂ ਹੈਗੀ ਹੈ।
ਹਾਂ,
ਅੱਛਾ, ਇੰਨੀ ਗਰਮੀ ਵੀ ਨਹੀਂ ਹੈਗੀ।
ਸ਼ਰਟ ਤੇ ਠੰਡ ਹੈ।
ਹਾਂ, ਆ ਮਾਹੌਲ ਵਾਲੀ ਗਰਮੀ ਵੀ ਨਹੀਂ ਹੈਗੀ ਫਿਰ ਮੋਟੇ।
ਇਹ ਤਾਂ ਮੇਰਾ
ਗੋਆ ਚੋਂ ਨਿਕਲ ਮੇਰਾ ਭਰਾ।
ਧੁੰਦ ਪੈਣ ਲੱਗ ਗਈ ਮਾੜੀ ਮਾੜੀ ਜੀ, ਤਾਂ ਨਿਕਲੀਏ ਟਾਈਮ ਨਾਲ ਹੁਣ ਇੱਥੋਂ, ਕਿਉਂਕਿ ਰਾਤ ਨੂੰ ਵੀ ਸਾਨੂੰ ਧੁੰਦ ਮਿਲੂਗੀ ਅੱਜ।
ਇਹ ਹੈ ਜਿਹੜਾ ਆਪਣੇ ਸਾਹਮਣੇ, ਇਹ ਹੈ ਦਿੱਲੀ ਵਡੋਦਰਾ ਬੰਬੇ ਹਾਈਵੇ, ਐਕਸਪ੍ਰੈਸ ਵੇ ਕਹਿੰਦੇ ਨੇ, ਦਿੱਲੀ ਤੋਂ ਬੰਬੇ ਨੂੰ ਜਾਂਦਾ ਹੈ।
ਜਿਹੜਾ ਐਕਸਪ੍ਰੈਸ ਵੇ ਕਹਿੰਦੇ ਆ ਨਾ ਬੰਬੇ ਵਾਲਾ, ਇਹ ਤੋਂ ਆਪਾਂ ਹੁਣ ਚੜਾਂਗੇ ਇਹਦੇ ਉੱਤੇ।
ਇਹਦੇ ਤੇ ਚੜਾਂਗੇ ਆਪਾਂ, ਹਾਂ ਗੇੜਾ ਦੇ ਕੇ ਚੜਾਂਗੇ ਵੀਰ ਜੀ, ਜਾਣਾ ਜਦੋਂ ਦਿੱਲੀ ਆਪਾਂ ਨੇ।
ਬਿਲਕੁਲ ਚੜਾਂਗੇ ਜੀ, ਗੇੜਾ ਦੇ ਕੇ ਛੜਪਾ ਮਾਰ ਕੇ।
ਆਹ ਦੇਖੋ ਜੀ, ਰਿੰਗ ਰੋਡ ਬਣੇ ਹੋਏ ਨੇ ਪੂਰੇ, ਪਰ ਇਹ ਵਿੱਚ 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 ਰਹਿੰਦਾ ਬਣਨ ਤੋਂ।
ਪੂਰਾ ਬਣਿਆ ਨਹੀਂ, ਪੂਰਾ ਬਣਿਆ ਹੀ ਨਹੀਂ ਗਈ। ਮਤਲਬ ਵਿੱਚ ਵਿੱਚ ਤਾਂ ਆਪਾਂ ਹੁਣ ਦੇਖਾਂਗੇ।
ਇਹ ਜੂਨ ਤੱਕ ਕਹਿੰਦੇ ਪੂਰਾ ਹੋਊਗਾ।
ਚਲੋ ਵਿੱਚ ਇੱਧਰਲੇ ਪਾਸੇ, ਇੱਧਰ ਹਜੇ ਪੂਰਾ ਨਹੀਂ ਬਣਿਆ ਹੈਗਾ ਬੰਬੇ ਵਾਲੇ ਪਾਸੇ।
ਦਿੱਲੀ ਵਾਲੇ ਪਾਸੇ, ਆ ਬੰਬੇ ਵਾਲੇ ਪਾਸੇ ਨਹੀਂ ਬਣਿਆ, ਦਿੱਲੀ ਵਾਲੇ ਤੱਕ ਤਾਂ ਸਾਰਾ ਬਣਿਆ ਹੋਇਆ ਹੈ।
ਹਾਂ, ਦਿੱਲੀ ਵਾਲੇ ਪਾਸੇ ਤਾਂ ਕਹਿੰਦੇ ਆ ਬਣਿਆ ਹੋਇਆ ਸਾਰਾ, ਬਾਕੀ ਤਾਂ ਪਤਾ ਲੱਗ ਜੂ।
ਸੋ ਆਹ ਗੱਲਬਾਤ ਹੈ, ਠੰਡਾ ਜਿਹਾ ਮਾਹੌਲ ਹੈ, ਧੁੰਦ ਤਾਂ ਆਪਾਂ ਗਲਤ ਆ ਗਏ ਵੀਰੇ।
ਨਹੀਂ ਨਹੀਂ, ਆਏ ਤੜਕੇ ਆਏ ਬਾਈ ਸਾਰਾ। ਹਾਏ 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 ਹਾਏ।
ਉਜੈਨ 106, ਮੰਦਸੌਰ 101, ਦਿੱਲੀ 659
ਮੰਦੇ ਹਾਂ, ਦਿੱਲੀ 659 ਇੱਥੋਂ ਹੈ
ਇੱਥੋਂ ਹੈ। 100 ਕਿੰਨੇ ਕਿਲੋਮੀਟਰ ਜਾਣਾ ਆਪਾਂ ਨੇ? 35।
135 ਕਿਲੋਮੀਟਰ। ਕਹਿੰਦੇ ਕੋਈ ਵੀ ਮੋੜ ਨਹੀਂ ਹੈਗਾ, ਜਮਾ ਸਿੱਧਾ।
120 ਤੇ ਅਸੀਂ ਗੱਡੀ ਲੈ ਕੇ ਜਾ ਸਕਦੇ, ਪਰ ਆਪਾਂ ਫੇਰ ਵੀ 100 ਸਕਦੇ ਜਾ ਰਹੇ ਹਾਂ। ਜ਼ਿਆਦਾ ਗੱਡੀ ਨਹੀਂ ਭਜਾਉਣੀ ਚਾਹੀਦੀ, ਅੱਜ ਦਾ ਬਚਾ
ਲੋ ਵੀ ਮਿੱਤਰੋ, ਸ਼ਾਨਦਾਰ 135 ਕਿਲੋਮੀਟਰ ਸਹੀ 1 ਘੰਟੇ 8 ਮਿੰਟ ਚ ਕਵਰ ਕਰ ਲਿਆ। ਹੁਣ ਆਪਾਂ ਇੱਥੋਂ ਉਤਰ ਕੇ ਅੱਗੋਂ ਰੋਡ ਬੰਦ ਹੈ, ਮਤਲਬ ਬਣ ਰਿਹਾ ਹੈ। ਐ ਮਿੱਤਰੋ, ਐਡੇ ਵੱਡੇ ਰੋਡ ਤੋਂ ਆ ਲਿਆ ਕੇ ਥੱਲੇ ਮਾਰਿਆ। ਹੁਣ
ਐਕਸਪ੍ਰੈਸ ਵੇ ਤੋਂ ਸਿੱਧਾ ਹੀ ਆਏ, ਪ੍ਰੈਸ ਵੇ ਦੀ ਲਿਆ ਲੈ ਜਾਂਦੇ।
ਪ੍ਰੈਸ ਵੀ ਕੀ ਰੈਸ ਪਟਕਾ ਕੇ ਮਾਰੇ ਇੱਕ ਪ੍ਰੈਸ ਵੀ ਨਹੀਂ, ਰੈਸ ਵੀ ਹੀ ਗੱਲਾਂ ਬਸ।
ਪੜਕਾ ਪੜਕਾ ਕੇ ਮਾਰੇ ਹੇਠਾਂ ਧਰਤੀ ਨਾਲ।
ਦੇ ਮੂੰਹ ਮਸੋਸੇ ਹੋਏ ਨੇ ਥੋੜੇ ਥੋੜੇ ਜਿਹੇ।
ਨਾ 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 ਨਾ, ਬੰਦੇ ਪੂਰੇ ਇੱਕ ਨੰਬਰ 'ਚ।
ਬੰਦਾ ਕਹਿੰਦੇ ਵੀ ਬੰਦੇ ਨਾਲ ਕਹਿੰਦੇ ਵੀ ਸੰਧੀ ਹੋ ਗਈ ਮਨਵੀਰ ਦੀ।
ਸੰਧੀ ਤਾਂ ਹੋ ਗਈ ਨਾ, ਮੇਰੇ ਨਾਲ ਤਾਂ ਕਦੀ ਸੰਧੀ ਹੋਈ ਹੈ, ਮੇਰੇ ਨਾਲ ਤਾਂ ਹੁਣ
ਨਾ ਨਾ, ਬੰਦੇ ਨਾਲ ਮਨਵੀਰ ਦੀ ਸੰਧੀ ਹੋ ਗਈ ਵੀ ਜੀ ਮੋਟੇ ਦੀ, ਜੋ ਇਹਨੇ ਸਾਨੂੰ ਤੰਗ ਕਰਿਆ ਕੁਤਕਤਾਰੀਆਂ ਚ।
ਮੈਂ ਇਕੱਲਾ ਫਸੂ, ਮੈਂ ਇਕੱਲਾ ਫਸੂ।
ਮੈਂ ਕਿਹਾ ਜੀ ਅੱਗੇ ਇੱਕ ਇਹ 'ਚ ਇੱਕ ਸਰਪ੍ਰਾਈਜ਼ ਵੀ ਹੈ, ਇੱਕ ਟੂਰ ਆਪਣਾ ਹੋਰ ਅੱਗੇ ਪਲਾਨ ਕੀਤਾ ਹੋਇਆ, ਉਹ 'ਚ ਮੋਟਾ ਮੈਂ ਤੇ ਇੱਕ ਬੰਦਾ ਹੋਰ ਹੋਊਗਾ।
ਹਾਂ
ਉੱਥੇ ਜਿਹੜੇ ਬੰਦਾ ਨਾਲ ਹੋਊਗਾ ਮੇਰੇ, ਉਹਦੇ ਨਾਲ ਮੇਰੀ ਸੰਧੀ ਹੋ ਗਈ, ਅਸੀਂ ਦੋਵਾਂ ਨੇ ਫੌਜਾਂ ਤਿਆਰ ਕਰ ਲੀਆਂ, ਚੜ੍ਹਾਈ ਕਰਾਂਗੇ ਇਹਦੇ ਤੇ।
ਇਹ ਰਾਜ ਨੂੰ ਹੁਣੇ ਦਬਕਾਉਣ ਲੱਗ ਗਏ।
ਮਾੜਾ ਮੋਟਾ ਜੁਲਕਾ ਦਿਖਾਈਏ ਵੀ ਹਾਂ ਫੌਜ ਤਿਆਰ ਹੈ। ਲੰਘਦੇ ਵੜਦੇ ਆਪਾਂ ਰਾਜਸਥਾਨ ਦੇ ਇੱਕ ਪਿੰਡ ਚੋਂ ਲੰਘ ਕੇ ਆਏ ਆ। ਪਿੰਡ ਦਾ ਨਾਮ ਵੀ ਜ਼ੁਲਮੀ ਸੀ ਤੇ ਕੰਮ ਵੀ ਇਹਨਾਂ ਨੇ ਜ਼ੁਲਮੀ ਕਰ ਰੱਖਿਆ। ਜਿਹੜਾ ਆਪਣੇ ਪੰਜਾਬ 'ਚ ਕੋਟਾ ਪੱਥਰ ਲੱਗਦਾ ਉਹ ਇੱਥੋਂ ਕੱਟ ਕੱਟ ਕੇ ਜਾਂਦਾ ਹੈ। ਲਾਈਨਾਂ ਵਾਹੀਆਂ ਪਈਆਂ ਨੇ, ਵਾਧੂ ਕੋਟਾ ਪੱਥਰ। ਆਹ ਵੇਸਟੇਜ ਹੀ ਪਈ ਹੈ ਇਹਦੀ, ਤੇ ਉਹ ਸਾਹਮਣੇ ਕ੍ਰੈਸ਼ਰ ਲੱਗਿਆ ਹੋਇਆ, ਟਰੱਕਾਂ ਦੇ ਟਰੱਕ ਭਰ ਭਰ ਕੇ ਜਾਈ ਜਾਂਦੇ ਆ ਤੇ ਇੱਥੋਂ ਇਹ ਕੱਢਦੇ ਆ ਕੋਟਾ ਪੱਥਰ। ਸਾਰੇ ਪਿੰਡ ਦੇ ਵਿੱਚ ਘਰ ਵੀ ਕੋਟਾ ਪੱਥਰ ਦੇ ਬਣੇ ਹੋਏ ਆ ਤੇ ਉਦਾਂ ਵੀ ਜਿਹੜੇ ਕਿਤੇ ਕੰਮ ਲਈ ਇੱਟ ਚਾਹੀਦੀ ਉੱਥੇ ਇੱਟ ਦੀ ਥਾਂ ਤੇ ਇਹ ਪੱਥਰ ਹੀ ਵਰਤਦੇ ਆ ਸਾਰਾ। ਬੰਦੇ ਆਪਣੇ ਬਹਿ ਚੁੱਕੇ ਆ ਸੱਜ ਕੇ ਤੇ ਆਰਡਰ ਕਰਤਾ ਹੈ।
ਐਡੀ ਰੋਟੀ ਅੱਜ ਕਹਿੰਦੇ।
ਰੋਟੀ ਸਾਨੂੰ ਬਾਜਰੇ ਦੀ ਨਹੀਂ ਮਿਲੀ ਅੱਜ, ਕਣਕ ਵਾਲੀ ਮਿਲੀ ਹੈ, ਉਹ ਖਾਂਦੇ ਅੱਜ।
ਮੰਨੀ ਹੈ, ਮੰਨੀ ਹੈ। ਲੱਗ ਗਿਆ ਬਾਈ ਮਧਾਣੀ ਲੈ ਕੇ ਛਾਛ ਤਿਆਰ ਕਰਨ ਉਧਰ।
ਤੇ ਇੱਧਰਲੇ ਪਾਸੇ ਮਾਹੌਲ ਠੰਡ ਵਾਲਾ ਆ ਗਿਆ। ਹੁੱਡੀਆਂ ਸਾਡੀਆਂ ਤਾਂ ਹੀ ਪੈ ਗਈਆਂ ਮੁੰਡਿਆਂ ਦੀਆਂ। ਪੰਜਾਬ ਵੱਲ ਨੂੰ ਜਾ ਰਹੇ ਆ ਤਾਂ ਠੰਡ ਵੱਧਦੀ ਜਾ ਰਹੀ ਹੈ ਤੇ ਸੂਰਜ ਦਾ ਵੀ ਉਹਨਾਂ ਫੋਹ ਨਹੀਂ ਪੈਂਦਾ। ਅੱਜ ਧੁੱਪ ਨਿਕਲੀ ਹੈ ਨਹੀਂ, ਧੁੰਦ ਹੋਈ ਹੋਈ ਹੈ ਮਾੜੀ ਮਾੜੀ ਜੀ। ਰੋਡ ਤੇ ਤਾਂ ਨਹੀਂ ਹੈਗੀ ਉਨੀ, ਰੋਡ ਤੇ ਘੱਟ ਹੈ, ਪਰ ਇਹ ਹੈ ਵੀ ਧੁੰਦ ਹੈਗੀ ਹੈ। ਘੀ ਪਾ ਗਏ ਬਾਈ ਉਹਦੀ ਤੇ ਇੱਧਰ ਐਡੀਆਂ ਐਡੀਆਂ ਰੋਟੀਆਂ ਤੇ ਐਂ ਕਰਕੇ ਚੱਲੂ ਕੰਮ। ਥਾਲੀ ਆਪਣੀ ਸਜ ਗਈ ਤੇ ਹੁਣ ਛਕੀਏ। ਤੇ ਇੱਕ ਦੋ ਚੀਜ਼ਾਂ ਹੋਰ ਆਉਂਦੀਆਂ ਨੇ, ਦਹੀਂ ਆਉਂਦਾ ਤੇ ਨਾਲ ਆਉਂਦੀ ਹੈ ਛਾਛ। ਹਾਂ ਵੀ ਮੁੰਡੋ ਕਿਵੇਂ ਆ?
ਨਾਲ ਆਉਂਦਾ ਸਵਾਦ।
ਆ ਰਿਹਾ ਸਵਾਦ?
ਬੱਲੇ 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 ਬੱਲੇ, ਆਹ ਰੇਲਵੇ ਲਾਈਨ ਹੈ ਭਾਈ ਕਹਿੰਦੇ ਹੈ। ਆਹ ਕੈਸੀ ਰੇਲਵੇ ਲਾਈਨ ਹੈ? ਗੋਰਿਆਂ ਦੇ ਟਾਈਮ ਦੀ ਹੋਊ ਨਾ। ਭੀੜ ਪੈ ਗਈ ਓਏ, ਭੀੜ ਪੈ ਗਈ। ਆਹ ਦੇਖੋ ਬਈ ਮੁੰਡੇ ਖਾਸੇ ਮਨ
ਇੱਕੇ ਮਨ ਖਾਦਾ,
ਇੱਕੇ ਮਨ ਖਾਦਾ ਨਾ ਪੂਰਾ ਹੋਊਗਾ ਅੱਧੇ ਕਿਲੋ ਦਾ
ਆਰਾਮ ਨਾਲ ਅੱਧਾ ਕਿਲੋ ਆਟਾ ਹੋਊਗਾ ਉਹਦੇ ਚ।
ਹਾਂ, ਇੱਧਰ ਤਾਂ ਜਮੀ ਜਮੀ ਸੌਂ ਗਏ ਜੀ।
ਬਿੱਲਿਆਂ ਵਾਂਗੂ ਅੱਖਾਂ ਕੱਢੀ ਬੈਠੇ।
ਕੋਈ ਨਹੀਂ, ਕਿੰਨਾ ਕੁ ਟਾਈਮ ਹੈ? 2 ਮਿੰਟ ਤੱਕ ਮੈਂ ਥੋੜੀ ਜਿਹੀ ਪਿੰਨੀ ਦੱਬੂਗਾ ਮਾੜੀ ਜੀ।
ਨਹੀਂ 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 ਯਾਰ, ਪਿੰਨੀ ਨਾ ਦੱਬੀ, ਮੇਰੀ ਪਹਿਲਾਂ ਦੁਖੀ ਜਾਂਦੀ ਹੈ ਪਿੰਨੀ। ਉਹ ਤੂੰ ਦੱਬਤੀ ਹੋਰ ਕੀ ਕਸੂਤੀ ਉਹ
ਫਿਰ ਬਰਫੀ ਦੱਬਦੀ ਤੇ ਨੀਂਦ ਦੱਬਣੀ ਹੈ।
ਹਾਂ,
ਬਰੀਕ।
ਮੈਂ ਤੁਹਾਡੇ ਚਰਨਾਂ ਨਾਲ ਖੇਡ ਸਕਦਾ।
ਨਾ ਨਾ, ਜਮਾ ਬਰੀਕ ਕਰਤੀ ਇੱਧਰ ਭਾਈ ਸਾਹਿਬ ਨੇ।
ਆ ਚੱਕੀ ਦੂਰੀ ਫੇਰ ਰਿਹਾ ਇੱਕ ਥਾਂ ਤੋਂ।
ਮੈਂ ਫੋਨ ਜ਼ਿਆਦਾ ਲਾਤਾ ਸੀ
ਆਟਾ ਛਾਣਨੀ ਚਲਾ ਸੀ ਮੋਟੇ, ਕਹਿੰਦਾ ਆਹ ਬਾਈਪਾਸ ਨੂੰ ਫੋਨ ਕੈਮਰੇ ਵਾਲੇ।
ਯਾਰ। ਐ ਤੁਸੀਂ ਮੇਰਾ ਮਜ਼ਾਕ ਉਡਾਉਂਦੇ, ਮੈਨੂੰ ਨਹੀਂ ਬਣਾਉਂਦਾ।
ਆਹ ਬਾਈਪਾਸ ਨੂੰ ਜਾਊਗਾ ਦੋਸਤੋ।
ਮੇਰਾ ਮਜ਼ਾਕ ਬਣਾਉਂਦੇ ਤੁਸੀਂ, ਮੈਨੂੰ ਬਲੌਗ ਨਹੀਂ ਬਣਾਉਣਾ ਆਉਂਦਾ ਯਾਰ ਮੈਨੂੰ ਜੇ।
ਨਹੀਂ ਨਹੀਂ ਮੋਟੇ ਤੇਰਾ ਮਜ਼ਾਕ ਨਹੀਂ, ਮੋਟੇ ਤੇਰਾ ਮਜ਼ਾਕ ਉਡਾ ਕੇ ਕੀ ਕਰਨਾ
ਬਾਈ ਬੜੇ ਬਾਈ
ਕਰਦੇ ਕੰਮ, ਕਰਦੇ ਕੰਮ, ਕਰਦੇ ਰੇ ਰੇ ਸੁਲਤਾਨ, ਕਰਦੇ ਚੜਾਈ।
ਕਰਦੇ ਕਹੀ ਜਾਂਦਾ ਤਾਂ।
ਆਪਾਂ ਕਿਵੇਂ ਵੀ
ਉੱਤੇ ਮੈਨੂੰ ਪੈਸੇ ਦਿੱਤੇ ਸੀ।
ਲੋ ਵੀ ਮਿੱਤਰੋ, ਆਹ ਨਵਾਂ ਪੁਲ ਬਣਿਆ ਹੈ, ਸ਼ਾਨਦਾਰ ਪੁਲ ਬਣਿਆ ਹੋਇਆ।
ਸ਼ਾਨਦਾਰ ਬਣਿਆ ਹੋਇਆ ਪੁਲ।
ਇਹ ਚੰਬਲ ਰਿਵਰ ਦੇ ਉੱਤੋਂ ਜਾ ਰਿਹਾ, ਜਿਹੜੀ ਚੰਬਲ ਦੇ ਵਿੱਚ ਵੀਰੱਪਨ ਰਹਿੰਦਾ ਸੀ ਨਾ।
ਪਰ ਯਾਰ ਪੁਲ ਬਹੁਤ ਸੋਹਣਾ ਬਣਾਇਆ ਹੋਇਆ
ਇਹ ਥੱਲੇ ਪਿੱਲਰ ਨਹੀਂ ਹੋਣਗੇ ਨਾ?
ਨਾ, ਸਾਰਾ ਉੱਪਰਲੀ ਸਪੋਰਟਾਂ ਤੇ ਹੀ ਹੈਗਾ।
ਨਾ ਵੱਡੀ ਤਕਨੀਕ ਆ ਵੀ ਹਨਾ।
ਥੱਲੇ ਲੋਹੇ ਦਾ ਫਰੇਮ ਜ਼ਰੂਰ ਹੋਊਗਾ ਜਿਹਦੇ ਤੇ ਆ ਬੰਨੇ ਹੋਏ ਨੇ, ਕਸੇ ਹੋਏ ਨੇ, ਮਤਲਬ ਝੂਲੇ ਹਜਾਲੇ ਵੀ ਖਾਂਦਾ ਹੋਊ ਮਾੜੇ ਮੋਟੇ ਤਾਂ ਇਹ ਮੈਨੂੰ ਵੀਰ।
ਮਾੜੇ ਮੋਟੇ ਤਾਂ ਖਾਂਦਾ ਹੀ ਹੋਊਗਾ ਜੇ ਐ ਲਟਕ ਰਿਹਾ ਤਾਂ। ਮੈਥੋਂ ਮਗਰ ਬੈਠੇ ਤੋਂ ਨਹੀਂ ਲੋਟ ਆ ਰਿਹਾ ਤੂੰ। ਖੜ ਜਾ ਇੱਕ ਮਿੰਟ, ਇਹ ਪਹਿਲਾਂ ਸਿੱਧਾ ਹੋ ਕੇ ਬੈਠ, ਪਹਿਲਾਂ ਸਿੱਧਾ ਹੋ ਕੇ ਬੈਠ, ਫਿਰ ਦਿਖਾ। ਆਇਆ ਹੋਇਆ ਓ ਰੱਬਾ, ਖੜ ਜਾ ਇੱਕ ਮਿੰਟ, ਇੱਧਰ ਹੋ ਲੈ ਮੈਨੂੰ ਪੈਰ ਆਪੀ ਵੱਜ ਗਿਆ। ਕਿੱਥੇ ਮਾਰ ਲਿਆ? ਚੱਲ 10 ਮਿੰਟ ਤੱਕ ਲੜਦੇ ਆ, ਸੰਧੀ ਕਰ ਮੜ ਜੀ।
ਰਾਜਸਥਾਨ ਦੇ ਬਚੀ ਪਹਾੜਾਂ ਨੂੰ ਪਾਰ ਕਰਨ ਲਈ ਸੁਰੰਗ ਬਣਾਈ ਗਈ ਹੈ।
ਰਾਜਸਥਾਨ ਸੁਰੰਗ ਬਣਾਈ ਗਈ ਹੈ।
ਇਹ ਤਾਂ ਛੋਟੀ ਜਿਹੀ।
ਕੀ ਕਹਿੰਦੇ ਬॉयਜ਼?
ਸਨੋ ਸਨੋ ਪੀਲੀ ਸਨੋ ਪੈਣ ਲੱਗ ਗਈ ਓਏ।
ਲਿਟ ਰਹੇ ਹੋ, ਲਿਟ ਰਹੇ ਹੋ, ਲਿਟ ਰਹੇ ਹੋ।
ਲੇਟ ਨਹੀਂ ਰਿਹਾ, ਉਹ ਪੈ ਕੇ ਦੇਖ ਰਿਹਾ ਗੱਡੀ 'ਚ ਪਿਆ ਜਾਂਦਾ ਕਿ ਨਾ।
ਨਹੀਂ ਪਿਆ ਜਾਂਦਾ।
ਨਹੀਂ ਪੈ ਜਾਂਦਾ, ਉੱਠ ਜਾਓ, ਉੱਠ ਜੋ, ਨਹੀਂ ਪੈ ਜਾਂਦਾ।
ਉੱਠਦਾ ਉੱਠ ਉੱਠ ਉੱਠ।
ਔਰ ਰੱਬਾ ਕੀ ਹਾਲ ਹੈ?
ਮੈਂ ਠੀਕ ਆ। ਉਹਦੇ ਗੱਡੀ ਚਲਾਉਂਦੇ ਬੰਦੇ ਨੂੰ ਨਹੀਂ ਨਾ
ਬਹੁਤ ਸੋਹਣਾ ਰੋਡ ਹੈ, ਐਡਾ ਇੱਕ ਨੰਬਰ ਰੋਡ ਹੈ।
ਨਾ ਨਾ ਯਾਰ,
ਘਰ ਦੇ ਗਾਲਾਂ ਕੱਢਣਗੇ, ਦੇਖ ਕਹਿਣਗੇ ਵੀ ਹਾਂ ਗੱਡੀ ਚਲਾਉਂਦੇ ਚੌੜਾ ਕਰਦੇ, ਕੈਮਰੇ ਸਿੱਧਾ ਕਰ।
ਕਰਦੇ ਨਹੀਂ ਕਿਤੇ
ਚਾਹ ਪੀਣ ਲਈ ਖੜੇ ਸੀ। ਕਿਉਂ ਮੋਟਾ ਜੀ, ਚਾਹ ਕਿਵੇਂ?
ਇੱਕ ਨੰਬਰ ਚਾਹ ਆ। ਸਭ ਤੋਂ ਪਹਿਲੀ ਗੱਲ ਤਾਂ ਨਾ ਆਪਣੇ ਏਰੀਏ ਦਾ ਫੀਲ ਆਉਣ ਲੱਗ ਗਿਆ।
ਮਲਾਈਆਂ ਆਈਆਂ ਪਈਆਂ ਨੇ ਚਾਹ ਤੇ। ਲੱਗ ਗਿਆ ਨਾ।
ਹਾਂ, ਹਲੇ ਦੇਖ ਲੈ ਦੋ ਸਟੇਟਾਂ ਬਾਹਰ ਬੈਠੇ ਆ ਜੇ ਵੀ, ਰਾਜਸਥਾਨ ਹਰਿਆਣਾ ਪਿਆ ਵਿੱਚ ਨੂੰ।
ਹਾਂ,
ਹਰਿਆਣਾ ਤਾਂ ਚੱਲ ਜ਼ਮੀਨ ਲੱਗਦਾ ਵੀ ਬਗਾਨਾ ਹੈਗਾ।
ਹਰਿਆਣਾ ਚੱਲ ਆਪਣੇ ਲਈ ਕੰਮ ਹੈ। ਆ ਮੌਸਮ ਆਏ ਹਾਏ ਹਾਏ,
ਹਾਂ, ਹਰਿਆਣਾ ਜਮੀ ਆਪਣਾ ਕੰਮ ਹੈ। ਮੌਸਮ ਠੰਡ ਲੱਗਣ ਲੱਗ ਗਈ, ਹੁੱਡੀਆਂ ਪੈ ਗਈਆਂ ਲੱਤਾਂ ਨੂੰ, ਫਿਰ ਵੀ ਠੰਡ ਜੀ ਲੱਗ ਰਹੀ ਹੈ।
ਹੁੱਡੀਆਂ ਪੈ ਗਈਆਂ। ਇੱਕ ਬੰਦਾ ਸਾਡਾ ਕ੍ਰਿਕਟ ਦੇਖ ਰਹਾ ਹੈ। ਇਹ ਹੈ ਕ੍ਰਿਕਟ ਦਾ ਸ਼ਿਕਾਰੀ। ਚਾਹ ਪੀਂਦੇ ਆ ਤੇ ਚੱਲਦੇ ਆ ਅੱਗੇ। ਬੰਦਾ ਕਹਿੰਦੇ ਫੇਰ ਫਸ ਗਿਆ।
ਬਾਬਾ ਤੇਰੇ ਨੌ ਬਹੁਤ ਵਧੀਆ ਹੋਇਆ ਯਾਰ ਬਾਈ ਤੇ ਬਹੁਤ।
ਆ ਮੇਰਾ ਭਾਈ, ਆ ਮੇਰਾ ਭਾਈ।
ਮੈਂ ਨਹੀਂ ਹੈਗਾ।
ਆ ਵੀ ਕਿਵੇਂ ਐ?
ਠੀਕ ਠਾਕ ਬਾਬਾ।
ਗੇੜਾ ਖਵਾਤਾ ਦੀ ਬੇਟੇ।
ਓਏ ਨਾ ਯਾਰ, ਐ ਨਾ ਕਰੋ।
ਲਈ ਦੁਆਰ ਤੋਂ ਫੇਰ ਚੜ ਗਏ ਆਪਾਂ ਦਿੱਲੀ ਬੰਬੇ ਐਕਸਪ੍ਰੈਸਵੇ ਤੇ
ਐਕਸਪ੍ਰੈਸ ਵੇ ਤੇ ਭਾਈ
ਪਹੁੰਚਦੇ ਆ ਦਿੱਲੀ KMP। Delhi highway Bombay ਤੇ ਤਕਰੀਬਨ ਹਰੇਕ 50 ਕਿਲੋਮੀਟਰ ਲੰਘਣ ਤੋਂ ਬਾਅਦ ਇਹੋ ਜਿਹੇ ਫੂਡ ਜੰਕਸ਼ਨ ਬਣੇ ਹੋਏ ਨੇ ਜਿੱਥੇ ਤੁਸੀਂ ਖਾ ਪੀ ਵੀ ਸਕਦੇ ਹੋ, ਆਪਦੀ ਗੱਡੀ ਦਾ ਮਾੜਾ ਮੋਟਾ ਕੋਈ ਤੇਲ ਟੱਪਾ ਚੈੱਕ ਕਰਾਉਣਾ ਉਹ ਵੀ ਕਰਾ ਸਕਦੇ ਹੋ, ਹੌਲੇ ਵੀ ਹੋ ਸਕਦੇ ਹੋ ਤੇ ਤੇਲ ਵੀ ਪਵਾ ਸਕਦੇ ਹੋ।
ਵੀ ਭਰਾ ਸਕਦੇ ਹੋ।
ਤੇਲ ਪਾ ਲਏ ਹਾਂ ਪਵਾ
ਤੇਲ ਪਵਾ ਲਿਆ ਹੈਗਾ ਇਹ ਮੁੰਡਿਓ।
ਤੇ ਆਪਾਂ ਚੱਲੇ ਆਂ ਵਾਇਆ KMP।
ਵਾਇਆ KMP।
ਜੀ ਸਰ।
ਹਾਂਜੀ
28
ਹੈ ਹੈ ਕੀ ਬਣਿਆ ਮੈਚ ਦਾ?
ਉਹ ਮੈਂ ਮੈਚ ਦੇਖੀ ਜਾਂਦਾ, ਮੈਂ ਜਿੱਤ ਜਾਣੀ ਇੰਡੀਆ, 2 ਆਊਟ ਹੋ ਗਏ।
ਗਿੱਲ ਤਾਂ ਮੁੱਦੇ ਮੂੰਹ ਤੋਰਤਾ।
ਕੋਈ ਨਾ, ਰੋਹਿਤ ਤੇ ਉਹ ਹੈਗੇ ਆ ਤੁਹਾਡਾ ਆਪਣਾ ਕੋਹਲੀ, 22 ਰਨ ਚਾਹੀਦੇ ਹੋਰ।
ਕਿੰਨੇ ਰਨ? ਫਿਰ ਉਹ ਤਾਂ ਬਣਾ ਲੈਣਗੇ।
ਚਲੋ ਜੀ, ਜਦੋਂ ਚਲੋ ਚੱਲਦੇ ਆ ਹੁਣ ਅੱਗੇ, ਅਗਲੀ ਕਾਰਵਾਈ ਅੱਗੇ।
ਬਸ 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 ਬਸ, ਕੋਈ ਨਹੀਂ, ਕੋਈ ਨਹੀਂ।
ਬੰਬੇ ਦਿੱਲੀ ਐਕਸਪ੍ਰੈਸ ਵੇ ਤੋਂ ਆਪਾਂ ਉਤਰ ਕੇ ਆਪਾਂ ਪਹੁੰਚ ਗਏ ਹੁਣ KMP ਤੇ।
ਯੈਸ, ਦਿੱਲੀ ਦੇ ਰੰਗ
ਦਿੱਲੀ ਦੇ ਦੁਆਲੇ ਗੇੜਾ ਕੱਢ ਰਹੇ ਹਾਂ। ਤਕਰੀਬਨ 70 ਕਿਲੋਮੀਟਰ ਤੋਂ ਆਪਾਂ ਕੁੰਡਲੀ ਵਾਲੇ ਪਾਸੇ ਉਤਰ ਕੇ ਸੋਨੀਪਤ ਪਾਣੀਪਤ ਘਰ ਨੂੰ।
ਘਰ
ਅਗਲੀ ਗੱਲਬਾਤ ਅੱਗੇ ਜਾ ਕੇ। KMP ਤੋਂ ਉਤਰ ਕੇ ਆਪਾਂ ਪੈ ਗਏ ਆ ਹੁਣ ਸੋਨੀਪਤ ਪਾਣੀਪਤ, ਕਰਨਾਲ,
ਕੁਰਸ਼ੇਤਰ, ਅੰਬਾਲਾ, ਸ਼ੰਭੂ, ਰਾਜਪੁਰਾ, ਬਨੂੜ ਤੇ ਆਪਣਾ ਘਰ,
ਕੁਰਸ਼ੇਤਰ, ਅੰਬਾਲਾ, ਸ਼ੰਭੂ, ਰਾਜਪੁਰਾ, ਬਨੂੜ ਤੇ ਲਾਂਡਰਾ,
ਲਾਂਡਰਾ, ਫਿਰ ਆਪਣਾ ਘਰ।
ਉਹ ਰੋਡ ਤੇ ਆਪਾਂ। ਧੁੰਦ ਹਲੇ ਕੋਈ ਬਹੁਤੀ ਤਾਂ ਨਹੀਂ ਕਹਿ ਸਕਦੇ ਆਪਾਂ, ਪਰ ਐ ਵੀ ਤੇਲ ਜੀ ਹੁਣ ਹਟੀ ਆ ਹਲੇ ਜਸਟ, ਪਹਿਲਾਂ ਤਾਂ ਮੀਂਹ ਵਾਂਗੂ ਪਈ ਜਾਂਦੀ ਸੀ ਸ਼ੀਸ਼ੇ ਤੇ। ਡਰਾਈਵਰ ਸਾਹਿਬ ਆਪਾਂ ਬਦਲ ਲਏ ਨੇ ਥੋੜੇ ਜਿਹੇ,
ਡਰਾਈਵਰ ਸਾਹਿਬ ਨੇ ਮੇਰਾ ਧੱਕਾ ਕੀਤਾ ਵੀ ਆਪਾਂ ਬਿਲਕੁਲ ਹਾਂ ਹਾਂ ਜੀ ਹਾਂ ਬਸ।
ਆ ਬੱਚਿਆਂ ਦੇ ਚਲਾਉਣ ਦੀ ਗੱਡੀ ਨਹੀਂ ਧੁੰਦ 'ਚ, ਨਿਆਣੇ ਕੀ ਕਰਨਗੇ। 2146 ਕਿਲੋਮੀਟਰ ਦਾ ਸਫ਼ਰ ਕਰਕੇ ਆਪਾਂ ਮੋਹਾਲੀ ਆਪਣੇ ਟਿਕਾਣੇ ਤੇ ਪਹੁੰਚ ਗਏ। ਘਰੇ ਪਹੁੰਚਣ ਲੱਗੇ ਥੋੜੀ ਦੇਰ ਦੇ ਵਿੱਚ ਵਿੱਚ। ਤੇ ਗੋਆ ਟੂਰ ਇੱਥੇ ਹੀ ਆਪਾਂ ਕਰਦੇ ਹਾਂ ਖਤਮ ਇਸ ਤੋਂ ਬਾਅਦ। ਤੇ ਇੱਕ ਦਿਨ ਛੱਡ ਕੇ ਪਰਸੋਂ ਤੋਂ ਇੱਕ ਨਵੀਂ ਸੀਰੀਜ਼ ਸ਼ੁਰੂ ਹੋਊਗੀ। ਤਾਂ ਸਾਡੀ ਬੇਨਤੀ, ਹਾਂ ਉਹ ਸਰਪ੍ਰਾਈਜ਼ ਹੈ, ਸਾਡੀ ਬੇਨਤੀ ਹੈ ਵੀ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕਰਾਈਬ ਕਰੋ ਤੇ ਕਮੈਂਟ ਕਰੋ, ਥੱਲੇ ਆਪਦੇ ਸੁਝਾਅ ਦੱਸੋ, ਜੋ ਵਧੀਆ ਲੱਗਦਾ, ਜੋ ਨਹੀਂ ਵਧੀਆ ਲੱਗਦਾ ਉਹ ਵੀ ਦੱਸੋ।
ਉਹ ਸਰਪ੍ਰਾਈਜ਼ ਆ।
ਤੇ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ, ਤੇ ਇਹਦੇ ਨਾਲ ਹੀ ਆਪਣੀ ਇਹ ਸੀਰੀਜ਼ ਵੀ ਇੱਥੇ ਸਮਾਪਤ ਹੁੰਦੀ ਹੈ। ਇਹਦੀ ਪਲੇਲਿਸਟ ਆਪਾਂ ਬਣਾਤੀ ਹੈ, ਤੁਸੀਂ ਪਲੇਲਿਸਟ ਜਾ ਕੇ ਸਾਰੇ ਵਲੌਗ ਦੇਖ ਸਕਦੇ ਹੋ। ਵੱਧ ਤੋਂ ਵੱਧ ਅੱਗੇ ਤੋਂ ਅੱਗੇ ਜਿੱਥੇ ਤੱਕ ਪਹੁੰਚਾ ਸਕਦੇ ਹੋ ਜਰੂਰ ਪਹੁੰਚਾਓ ਜੀ। ਸੋ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਉਹਦੇ ਲਈ ਮਾਫੀ ਮੰਗਦੇ ਹਾਂ। ਸਤਿ ਸ੍ਰੀ ਅਕਾਲ ਜੀ।
ਧੰਨਵਾਦ।